ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਬੰਦੀ ਸਿੰਘ ਸਿੰਘਾਂ ਬਾਰੇ, ਜੋ ਵਿਚਾਰੇ ਆਪਣੀਆਂ ਸਜ਼ਾਵਾਂ ਪੂਰੀਆਂ ਕਰਕੇ ਵੀ ਜੇਲ੍ਹਾਂ ਦੇ ਵਿੱਚ ਬੈਠੇ ਨੇ। ਸੋ ਸਰਕਾਰਾਂ ਦਾ ਨੁਮਾਇੰਦਾ ਕੱਲ੍ਹ ਕਿਸੇ ਭ੍ਰਿਸ਼ਟਾਚਾਰ ਦੇ ਘਪਲੇ 'ਚ ਪਰਸੋਂ ਚੌਥੇ ਮੇਰੇ ਖਿਆਲ 'ਚ ਜੇਲ੍ਹ ਦੇ ਅੰਦਰ ਸੀਗਾ। ਬੜੀ ਘਬਰਾਹਟ ਹੋਈ ਰਾਤ, ਉਹਨੂੰ ਲਿਆ ਕੇ ਹਸਪਤਾਲ 'ਚ ਸੁੱਟਿਆ। ਉਹ ਕਰੇ ਘਪਲੇ ਘੁਟਾਲੇ ਕਰੇ ਨੇ। ਇਹ ਆ ਇਮਾਨਦਾਰ, ਕੀ ਕਹਿੰਦੇ ਨੇ ਇਹ, ਇਮਾਨਦਾਰ ਕ੍ਰਾਂਤੀਕਾਰੀ ਦੇ ਭਗਤ ਸਿੰਘ ਦੀ ਸੋਚ ਵਾਲੇ ਕਿੰਨੇ ਕੁ ਅੰਦਰ ਚਲੇ ਗਏ ਇਹਨਾਂ ਦੇ ਹੁਣ ਤੱਕ? ਇਹਨਾਂ ਦਾ ਆਕਾ ਕੇਜਰੀਵਾਲ, ਉਹ ਸਭ ਤੋਂ ਪਹਿਲਾਂ ਗਿਆ, ਦੋ ਹਜ਼ਾਰ ਸ਼ਰਾਬ ਦੇ ਘੁਟਾਲੇ। ਮੈਂ ਕਹਿਣਾ ਕੀ ਚਾਹੁੰਦਾ ਵੀ ਜਿਹੜੇ ਬੰਦੀ ਸਿੰਘ ਨੇ, ਉਹ ਵਿਚਾਰੇ ਪੈਂਤੀ ਪੈਂਤੀ ਚਾਲੀ ਚਾਲੀ ਸਾਲਾਂ ਤੋਂ ਜੇਲ੍ਹਾਂ 'ਚ ਬੰਦ ਪਏ ਨੇ। ਉਹ ਇਨਸਾਨ ਨਹੀਂ ਜਾਂ ਉਹ ਮਾਵਾਂ ਦੇ ਪੁੱਤ ਨਹੀਂ ਹੈਗੇ? ਇਹਨਾਂ ਨੂੰ ਐਨ ਆਰ ਇਹਨਾਂ ਨੂੰ ਵੀਆਈਪੀਆਂ ਨੂੰ ਬਹੁਤ ਬਾਹਲੀ ਗਰਮੀ ਲੱਗਦੀ ਆ। ਤੋ ਯਾਰ ਸੋਚੋ ਦਿਮਾਗ ਤੋਂ ਵੀ ਉਹਨਾਂ ਦਾ ਇਲੈਕਸ਼ਨ ਹੁੰਦੀ ਆ, ਇਹ ਆਪਣਾ ਚੱਕ ਕੇ ਕੋਈ ਨਾ ਕੋਈ ਵਿਧਾਇਕ ਸੁੱਟ ਦਿੰਦੇ ਨੇ। ਪਿੱਛੇ ਦੇਖ ਲਿਓ ਸਾਰਾ ਹੀ, ਜਲੰਧਰ ਵਾਲੀ ਚੋਣਾਂ ਹੋਈਆਂ ਜਾਂ ਹੁਣ ਨੇ, ਇਹ ਹਰੇਕ ਬਾਰੇ ਡਰਾਮਾ ਰਚਦੇ ਨੇ। ਉਹ ਕੱਲ੍ਹ ਸੁੱਟਿਆ ਉਹਨੂੰ, ਇੰਨੀ ਗਰਮੀ ਲੱਗੀ ਮਾਂ ਦੇ ਪੁੱਤ ਨੂੰ, ਉਹ ਜਾ ਕੇ ਐਡਮਿਟ ਹੋ ਗਿਆ। ਕਹਿੰਦਾ ਮੈਨੂੰ ਤਾਂ ਘਬਰਾਹਟ ਹੁੰਦੀ ਆ ਜੀ ਉਰੇ ਫਲਾਣਾ ਹੁੰਦਾ। ਉਹ ਜ਼ਮਾਨਤ ਵੀ ਹੋ ਜੂ। ਧੰਨ ਜਿਗਰ ਬੰਦੀ ਸਿੰਘਾਂ ਦਾ ਜਿਹੜੇ ਪੈਂਤੀ ਪੈਂਤੀ ਚਾਲੀ ਚਾਲੀ ਸਾਲਾਂ ਤੋਂ ਬੈਠੇ ਨੇ, ਕਿਉਂ ਕਿਸੇ ਮਾਂ ਦੇ ਪੁੱਤ ਨਹੀਂ ਹੈਗੇ? ਯਾਰ ਸੋਚਿਓ ਜ਼ਰੂਰ ਪੰਜਾਬ ਵਾਸੀਓ।